Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਲੁਧਿਆਣਾ ਤੋਂ ਲੋਕ ਸਭਾ ਉਮੀਦਵਾਰ Ranjit Singh Dhillon ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ। ਇਸੇ ਦੌਰਾਨ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਸੀਐਮ ਭਗਵੰਤ ਮਾਨ ਨੂੰ ਲੰਬੇ ਹੱਥੀਂ ਲਿਆ। ਲੋਕ ਸਭਾ ਚੋਣਾਂ ਦੌਰਾਨ ਪਾਰਟੀ ਉਮੀਦਵਾਰਾਂ ਜਾਂ ਪਾਰਟੀ ਸਰਪ੍ਰਸਤਾਂ ਵੱਲੋਂ ਵਿਰੋਧੀ ਧਿਰਾਂ ਉੱਤੇ ਲਗਾਤਾਰ ਨਿਸ਼ਾਨੇ ਸਾਧੇ ਜਾ ਰਹੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲੁਧਿਆਣਾ ਤੋਂ ਲੋਕ ਸਭਾ ਉਮੀਦਵਾਰ Ranjit Singh Dhillon ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਪਹੁੰਚੇ। ਇਸ ਮੌਕੇ ਬਾਦਲ ਨੇ ਸੀਐਮ ਭਗਵੰਤ ਮਾਨ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਨੇ। ਬਾਦਲ ਨੇ ਵੱਡਾ ਦੋਸ਼ ਲਗਾਉਂਦਿਆਂ ਕਿਹਾ ਕਿ ਸੀਐਮ ਭਗਵੰਤ ਮਾਨ ਦੀ ਬੇਟੀ ਨੇ ਉਹਨਾਂ ਨੂੰ ਖੁਦ ਕਿਹਾ ਕਿ ਇਸ ਤੋਂ ਮਾੜਾ ਬੰਦਾ ਕੋਈ ਨਹੀਂ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਈ ਹੋਰ ਗੱਲਾਂ ਨੂੰ ਲੈ ਕੇ ਸੀਐਮ ਮਾਨ ਨੂੰ ਵੀ ਘੇਰਿਆ।
ਇੱਥੇ ਆਪਾਂ ਬਣਾ ਤੇ ਲੀਡਰ ਜਿਹੜਾ ਪੰਜ ਦਿਨ ਪਹਿਲੇ ਚੁਟਕਲੇ ਸੁਣਾਉਂਦਾ ਸੀ, ਸਿੱਧਾ ਮੁੱਖ ਮੰਤਰੀ, ਸਿੱਧਾ ਮੁੱਖ ਮੰਤਰੀ। ਉਹਦੇ ਪਿਛੋਕੜ ਬਾਰੇ ਵੀ ਪਤਾ ਹੈ ਕਿ ਸ਼ਰਾਬੀ ਹੈ। ਸਾਰੇ ਉਹਦੇ ਚ ਜੋ ਗਲਤੀਆਂ ਇਨਸਾਨ ਹੁੰਦੀਆਂ, ਸਾਰੀਆਂ ਹੀ ਉਹਦੇ ਹੈ। ਦੇਖੋ, ਇੱਕ ਬੇਟੀ ਆਪਣੇ ਬਾਪ ਬਾਰੇ ਮਾੜਾ ਕੋਈ ਨਹੀਂ ਬੋਲਦੀ। ਮੈਂ ਪਹਿਲੀ ਵਾਰ ਦੇਖਿਆ ਬੇਟੀ ਨੇ ਕਿਹਾ ਮੈਨੂੰ ਇਹ ਤੋਂ ਮਾੜਾ ਬੰਦਾ ਕੋਈ ਨਹੀਂ, ਇੱਕ ਉਹਦੀ ਆਪਣੀ ਬੇਟੀ ਨੇ ਕਿਹਾ, ਤੇ ਆਪਾਂ ਸੂਬਾ ਸੰਭਾਲ ਦਿੱਤਾ। ਇੰਨਾ ਵੀ ਨਹੀਂ ਦੇਖਦਾ ਕਿ ਹੁਣ ਮੈਂ ਮੁੱਖ ਮੰਤਰੀ ਬਣ ਗਿਆ, ਮੈਂ ਇੱਕ ਸੂਬੇ ਨੂੰ ਦੀ ਅਗਵਾਈ ਕਰ ਰਿਹਾ। ਤੁਸੀਂ ਦੇਖਿਆ ਹੋਣਾ, ਜਰਮਨੀ ਗਿਆ, ਫਰੈਂਕਫਰਟ ਗਿਆ, ਇਹਦੀ ਆਦਤ ਸ਼ਰਾਬ ਪੀਣ ਦੀ ਇੰਨੀ ਮਾੜੀ ਹੈ, ਜਦੋਂ ਵਾਪਸ ਆਉਣ ਲੱਗਿਆ ਉਹ ਏਅਰਪੋਰਟ ਦੇ ਉੱਤੇ ਜਦੋਂ ਵੀਆਈਪੀ ਹੁੰਦੇ ਉਹਨਾਂ ਦੇ ਅਲੱਗ ਕਮਰਾ ਜਿਹਾ ਹੁੰਦਾ ਜਿੱਥੇ ਆਰਾਮ ਰੂਮ ਕਰ ਲੋ ਕਿ ਜਹਾਜ਼ ਤੋਂ ਚੜ੍ਹਨ ਤੋਂ ਪਹਿਲੇ, ਉੱਥੇ ਸ਼ਰਾਬ ਪਈ ਹੁੰਦੀ ਹੈ। ਇਹਦੀ ਜਦੋਂ ਨਿਗਾਹ ਲੱਗੀ, ਮੈਨੂੰ ਅਫਸਰ ਦਸੀ ਨਾਲ ਤੇ ਕਹਿੰਦਾ ਉਹ ਬੋਤਲ ਦਾ ਖੋਲ ਕੇ ਲਿਆਓ। ਉਹ ਘੰਟਾ ਡੇਢ ਘੰਟਾ ਉੱਥੇ ਬਹਿਣਾ ਸੀ, ਟੱਲੀ ਹੋ ਗਿਆ। ਅਫਸਰ ਹੁਣ ਅਫਸਰ ਕਿਵੇਂ ਕਹੇ ਮੁੱਖ ਮੰਤਰੀ ਨੂੰ ਘੱਟ ਪੀਓ, ਇੰਨੀ ਪੀ ਲਈ ਤੇ ਫਿਰ ਉਹਦੇ ਬਾਅਦ ਦੇਖਿਆ ਕਿ ਖੜਾ ਨਹੀਂ ਹੁੰਦਾ। ਦੇਖੋ, ਹਿੰਦੁਸਤਾਨ ਦਾ ਅੰਬੈਸਡਰ ਇੱਕ ਪਾਸੇ ਫੜੀ ਜਾਏ ਤੇ ਇੱਕ ਇਹਨਾਂ ਦਾ ਪੁਲਿਸ ਵਾਲੇ ਨਾਲ ਸੀ ਜਿਹੜੇ ਸਿਕਿਉਰਿਟੀ ਵਾਲੇ, ਇੱਕ ਫੜ ਕੇ ਇਹਨੂੰ ਲੈ ਗਏ ਜਹਾਜ਼। ਅੱਛਾ, ਉਸ ਜਹਾਜ਼ 'ਚ ਮੇਰਾ ਇੱਕ ਦੋਸਤ ਜਿਹੜਾ ਇਕੱਠੇ ਸਕੂਲ 'ਚ ਪੜ੍ਹੇ ਰਾਜਸਥਾਨ ਤੋਂ, ਉਹਦੇ ਹੋਟਲ ਰਾਜਸਥਾਨ 'ਚ ਹੈ, ਉਹ ਵੀ ਉਸੇ ਜਹਾਜ਼ 'ਚ ਪਹਿਲੀ ਕੁਰਸੀ ਤੇ ਬੈਠਾ ਸੀ ਫਰੰਟ ਤੇ। ਉਹਨੇ ਮੈਨੂੰ ਸ਼ਾਮ ਨੂੰ ਦੱਸਿਆ, ਤਾਈਓ ਮੈਂ ਪ੍ਰੈਸ ਕਾਨਫਰੰਸ ਕੀਤੀ ਉਹਦੇ ਬਾਅਦ। ਮੈਨੂੰ ਕਹਿੰਦਾ ਜਦੋਂ ਲਿਆਂਦਾ ਡਿੱਗਦਾ ਤੇ ਪਹਿਲੇ ਇੱਕ ਅੰਗਰੇਜ਼ ਲੇਡੀ ਬੈਠੀ ਸੀ ਸੀਟ ਤੇ, ਪਹਿਲੇ ਉਹਦੇ ਉੱਤੇ ਆ ਕੇ ਡਿੱਗ ਪਿਆ, ਫਿਰ ਚੱਕ ਕੇ ਇਹਨੂੰ ਚੱਕ ਕੇ ਇਹਨੂੰ ਅੱਗੇ ਲੈ ਕੇ ਗਏ, ਡਿੱਗਦਾ ਡਿੱਗਦਾ। ਹੁਣ ਜਿਹੜੀ ਏਅਰਲਾਈਨ ਹੈ, ਇਹਨਾਂ ਦਾ ਇੱਕ ਕਾਨੂੰਨ ਹੈ ਦੁਨੀਆ 'ਚ ਕਿ ਜਿਹੜਾ ਕੋਈ ਪੈਸੇਂਜਰ ਸ਼ਰਾਬ ਜ਼ਿਆਦੀ ਪੀਤੀ ਹੋਈ, ਉਹਨੂੰ ਜਹਾਜ਼ 'ਚ ਨਹੀਂ ਚੜਾਉਂਦੇ, ਕਿਉਂਕਿ ਉੱਤੇ ਜਾ ਕੇ ਜੇ ਕੁਝ ਹੋ ਜੇ, ਜਹਾਜ਼ ਥੱਲੇ ਤਾਰਨਾ ਬਹੁਤ ਔਖਾ ਹੈ। ਉਹ ਏਅਰ ਹੋਸਟਸ ਨੇ ਦੇਖਿਆ ਕਿ ਇੱਕ ਸ਼ਰਾਬੀ ਹੈ, ਬੁਰਾ ਹਾਲ ਹੈ ਇਹਦਾ। ਉਹ ਗਈ ਕੈਪਟਨ ਕੋਲੇ ਜਹਾਜ਼ ਦੇ ਕਿ ਜੀ ਇੱਕ ਪੈਸੇਂਜਰ ਹੈ, ਸ਼ਰਾਬ ਪੀ ਕੇ ਆਇਆ। ਕੈਪਟਨ ਆਇਆ, ਕੈਪਟਨ ਨੇ ਕਿਹਾ ਜੀ ਦੇਖੀ ਹਾਲਤ ਇਹਦੀ ਤੇ ਕਿਹਾ ਜੀ ਇਹਨੂੰ ਥੱਲੇ ਤਾਰ ਦਿਓ। ਉਹ ਜਿਹੜੇ ਅਫਸਰ ਗਏ ਸੀ ਜੀ ਇਹ ਚੀਫ ਮਿਨਿਸਟਰ ਹੈ। ਹੁਣ ਬਾਹਰਲੀਆਂ ਏਅਰਲਾਈਨ ਨੂੰ ਕੀ ਪਤਾ ਕਿਹੜਾ ਚੀਫ ਮਿਨਿਸਟਰ ਹੈ, ਕਿਹੜਾ ਕੀ ਹੈ। ਉਹ ਕਹਿੰਦਾ ਸਾਡਾ ਤਾਂ ਕਾਨੂੰਨ ਹੈ।
ਹੁਣ ਦੇਖਣਾ ਹੋਵੇਗਾ ਕਿ Sukhbir Badal ਦੇ ਵੱਲੋਂ ਲਾਏ ਗਏ ਦੋਸ਼ਾਂ ਦਾ ਸੀਐਮ ਭਗਵੰਤ ਮਾਨ ਵੱਲੋਂ ਕਦੋਂ ਜਵਾਬ ਸਾਹਮਣੇ ਆਉਂਦਾ ਹੈ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।